ਥਾਣਾ ਸਦਰ ਦੀ ਪੁਲਿਸ ਵੱਲੋਂ ਕੁਝ ਘੰਟਿਆਂ 'ਚ ਕਾਤਲ ਗ੍ਰਿਫਤਾਰ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਰਾਜਕੁਮਾਰ ਬਜਾੜ ਪੀਪੀਐਸ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਨਵਾਂਸ਼ਹਿਰ ਜੀ ਦੀ ਜੇਰੇ ਨਿਗਰਾਨੀ ਸਬ ਇੰਸਪੈਕਟਰ ਅਸ਼ੋਕ ਕੁਮਾਰ ਮੁੱਖ ਅਫਸਰ ਥਾਣਾ ਸਦਰ ਨਵਾਂਸ਼ਹਿਰ ਦੀ ਟੀਮ ਵੱਲੋਂ ਲੁੱਟ-ਖੋਹ ਦੀ ਨੀਅਤ ਨਾਲ ਪਿੰਡ ਚਰਾਣ ਵਿੱਚ ਰਾਤ ਸਮੇਂ ਘਰ ਵਿੱਚ ਦਾਖਲ ਹੋ ਕੇ ਇਕੱਲੀ ਔਰਤ ਦਾ ਕਤਲ ਕਰਨ ਵਾਲੇ ਦੋਸ਼ੀ ਨੂੰ ਵਾਰਦਾਤ ਦੇ ਕੁਝ ਘੰਟਿਆਂ ਅੰਦਰ ਹੀ ਗ੍ਰਿਫਤਾਰ ਕਰਕੇ ਲੁੱਟ-ਖੋਹ ਦੌਰਾਨ ਕੀਤੇ ਕਤਲ ਦੀ ਗੁੱਥੀ ਸੁਲਝਾਉਣ ਵਿੱਚ ਸਫਲਤਾ ਹਾਸਲ ਹੋਈ ਹੈ। ਇਸ ਮਾਮਲੇ ਸੰਬੰਧੀ ਡੀਐਸਪੀ ਰਾਜਕੁਮਾਰ ਵੱਲੋਂ ਮੀਡੀਆ ਵਾਰਤਾ ਕੀਤੀ ਗਈ। ਉਨ੍ਹਾਂ ਦੱਸਿਆ ਕਿ ਤੀਹ ਜੁਲਾਈ ਨੂੰ ਵਕਤ ਕਰੀਬ ਗਿਆਰਾਂ ਵਜੇ ਰਾਤ ਜਦੋਂ ਆਸ਼ਾ ਰਾਣੀ ਪਤਨੀ ਮਨਜੀਤ ਸਿੰਘ ਵਾਸੀ ਪਿੰਡ ਚਰਾਨ, ਜੋ ਕਿ ਇਕੱਲੀ ਸੁੱਤੀ ਪਈ ਸੀ, ਦਾ ਪਿੰਡ ਦਾ ਹੀ ਇੱਕ ਵਸਨੀਕ ਮੱਖਣ ਰਾਮ ਪੁੱਤਰ ਪਿਆਰਾ ਲਾਲ ਵਾਸੀ ਚਰਾਨ ਨੇ ਲੁੱਟ-ਖੋਹ ਦੀ ਨੀਅਤ ਨਾਲ ਉਸਦੇ ਘਰ ਵਿੱਚ ਲੁਕਵੇਂ ਤਰੀਕੇ ਨਾਲ ਪ੍ਰਵੇਸ਼ ਕੀਤਾ ਅਤੇ ਜਦੋਂ ਉਹ ਘਰ ਵਿੱਚ ਫਰੋਲਾ ਫਰਾਲੀ ਕਰ ਰਿਹਾ ਸੀ ਤਾਂ ਆਸ਼ਾ ਰਾਣੀ ਦੀ ਜਾਗ ਖੁੱਲ੍ਹ ਗਈ ਅਤੇ ਉਸਨੇ ਮੁਜਰਮ ਦੀ ਮੁਜ਼ਾਹਮਤ ਕੀਤੀ ਤਾਂ ਮੱਖਣ ਰਾਮ ਨੇ ਇਸ ਦਾ ਗਲਾ ਇਸੇ ਦੀ ਚੁੰਨੀ ਨਾਲ ਘੁੱਟ ਕੇ ਘਰ ਦੇ ਵਿਹੜੇ ਵਿੱਚ ਇਸ ਦੀ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਸੀ। ਪੁਲਿਸ ਵੱਲੋਂ ਦੋਸ਼ੀ ਨੂੰ ਕੁਝ ਘੰਟਿਆਂ ਵਿੱਚ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅ, ਮੁੱਖ ਅਫਸਰ ਥਾਣਾ ਸਦਰ ਨਵਾਂਸ਼ਹਿਰ ਵੱਲੋਂ ਅ, ਸ਼੍ਰੀ ਅਸ਼ੋਕ ਕੁਮਾਰ ਵੱਲੋਂ ਇੱਕ ਕਾਮਯਾਬੀ ਹਾਸਲ ਕੀਤੀ ਹੈ। ਮਿਤੀ ਤੀਹ ਸੱਤ ਪੱਚੀ ਨੂੰ ਰਾਤ ਦੇ ਕਰੀਬ ਗਿਆਰਾਂ ਵਜੇ ਪਿੰਡ ਚਰਾਣ ਦੇ ਵਿੱਚ ਇੱਕ ਔਰਤ, ਜਿਹਦਾ ਨਾਂ ਆਸ਼ਾ ਰਾਣੀ ਹੈ, ਘਰ ਵਿੱਚ ਇਕੱਲੀ ਰਹਿ ਰਹੀ ਸੀ। ਇਹਦੀ ਉਮਰ ਕਰੀਬ ਪਚਵੰਜਾ ਸਾਲ ਹੈ ਔਰ ਇਹਦੇ ਘਰ ਦੇ ਵਿੱਚ ਇੱਕ ਪਿੰਡ ਦਾ ਹੀ ਮੱਖਣ ਰਾਮ ਦਾ ਅ, ਰਾਮ ਨਾਂ ਦਾ ਵਿਅਕਤੀ ਘਰ ਦੇ ਵਿੱਚ ਲੁਕਵਾਂ ਪ੍ਰਵੇਸ਼ ਕਰਕੇ ਲੁੱਟ-ਖੋਹ ਦੀ ਨੀਅਤ ਨਾਲ ਪ੍ਰਵੇਸ਼ ਕੀਤਾ ਸੀ ਉਹਨੇ। ਔਰ ਜਦੋਂ ਉਹ ਫਰੋਲਾ ਫਰਾਲੀ ਕਰ ਰਿਹਾ ਸੀ, ਇਸ ਔਰਤ ਨੂੰ ਜਾਗ ਆ ਗਈ ਔਰ ਇਹਨੇ ਉਹਦੀ ਮਜ਼ਾਮਤ ਕੀਤੀ, ਜੋ ਮਜ਼ਾਮਤ ਦੌਰਾਨ ਇਹਨੇ ਉਹਦੇ ਹੱਥ ਤੇ ਦੰਦੀ ਵੱਢੀ, ਜਿਹਦੇ ਨਾਲ ਉਹਦੇ ਹੱਥ 'ਚੋਂ ਖੂਨ ਡਿੱਗਣ ਲੱਗ ਗਿਆ ਔਰ ਫਿਰ ਇਹਨੇ ਉਸੇ ਦੀ ਚੁੰਨੀ ਨਾਲ, ਉਸੇ ਔਰਤ ਦੀ ਚੁੰਨੀ ਨਾਲ ਉਹਦਾ ਜਿਹੜਾ ਗਲਾ ਘੁੱਟ ਕੇ ਉਹਦੀ ਮੌਤ ਕਰ ਦਿੱਤੀ ਤੇ ਜਿਹੜੀ ਲਾਸ਼ ਸੀਗੀ ਉਹ ਵਿਹੜੇ 'ਚ ਡਿੱਗ ਪਈ ਸੀ। ਜਦੋਂ ਇਹ ਮਜ਼ਾਮਤ ਹੋ ਰਹੀ ਸੀ ਤਾਂ ਇਹਦੀ ਆਵਾਜ਼ ਜਿਹੜੀ ਹੈਗੀ ਆਲੇ ਦੁਆਲੇ ਗੁਆਂਢ 'ਚ ਗਈ ਔਰ ਜਿਹੜੀ ਬਲਜੀਤ ਕੌਰ ਗੁਆਂਢ 'ਚ ਰਹਿ ਰਹੀ ਸੀਗੀ, ਉਹਨੇ ਇਹ ਆਵਾਜ਼ ਦੇਖੀ ਔਰ ਮੱਖਣ ਨੂੰ ਉੱਥੋਂ ਨਿਕਲਦੇ ਹੋਏ ਵੀ ਦੇਖਿਆ ਘਰ 'ਚੋਂ। ਸੋ ਜੇ ਇਹ ਸੂਚਨਾ ਜਿੱਦਾਂ ਹੀ ਐਸਐਚਓ ਸਦਰ ਨਵਾਂਸ਼ਹਿਰ ਨੂੰ ਮਿਲੀ, ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚੇ, ਉਹਦੀ ਤਫਤੀਸ਼ ਸ਼ੁਰੂ ਕਰਤੀ ਔਰ ਇਸ ਤਫਤੀਸ਼ ਦੇ ਦੌਰਾਨ ਇਹਨਾਂ ਨੇ ਦੋਸ਼ੀ ਦਾ ਪਿੱਛਾ ਕੀਤਾ ਔਰ ਜਿਹੜਾ ਮੁਕੱਦਮਾ ਨੰਬਰ ਹੈਗਾ ਇੱਕ ਸੌ ਬਾਈ, ਇਹ ਬਲਜੀਤ ਕੌਰ ਦੇ ਬਿਆਨਾਂ ਤੇ ਇਕੱਤੀ ਸੱਤ ਪੱਚੀ ਨੂੰ ਤਿੰਨ ਸੌ ਇਕੱਤੀ ਜਿਮਨ ਅੱਠ ਬੀਐਨਐਸ ਤਹਿਤ ਥਾਣਾ ਸਦਰ 'ਚ ਦਰਜ ਕੀਤਾ ਤੇ ਦੋਸ਼ੀ ਦੀ ਗ੍ਰਿਫਤਾਰੀ ਦੇ ਉਪਰਾਲੇ ਸ਼ੁਰੂ ਕਰਤੇ। ਔਰ ਵਾਰਦਾਤ ਤੋਂ ਕੁਝ ਘੰਟਿਆਂ ਦੇ ਵਿੱਚ ਹੀ ਦੋਸ਼ੀ ਜਿਹੜਾ ਮੱਖਣ ਰਾਮ ਸੀ, ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ। ਉਹਨੂੰ ਅੱਜ ਪੇਸ਼ ਅਦਾਲਤ ਕਰਕੇ ਉਹਦਾ ਰਿਮਾਂਡ ਲਿਆ ਗਿਆ ਸੀ। ਰਿਮਾਂਡ ਤੋਂ ਬਾਅਦ ਉਹਦੇ ਕੁ- ਅ, ਵਾਰਦਾਤ 'ਚ ਵਰਤਿਆ ਹੋਇਆ ਦਾਤ, ਮੌਕੇ ਤੋਂ ਚੋਰੀ ਕੀਤੀ ਹੋਈ ਉਸ ਲੇਡੀ ਦੀ ਬਾਲੀ ਔਰ ਇੱਕ ਮੋਟਰਸਾਈਕਲ ਜਿੱਤੇ ਉਹ ਭੱਜਣ 'ਚ ਕਾਮਯਾਬ ਹੋਇਆ ਸੀ, ਇਹ ਤਿੰਨੋਂ ਚੀਜ਼ਾਂ ਬਰਾਮਦ ਕਰ ਲਈਆਂ ਗਈਆਂ ਔਰ ਇਸ ਕੇਸ ਦੀ ਜਿਹੜੀ ਗੁੱਥੀ ਨੂੰ ਸੁਲਝਾ ਲਿਆ ਗਿਆ।
ਸਰ, ਨਸ਼ੇ ਖਾਂਦਾ ਆਦੀ ਹੈ?
ਜਿਹੜਾ ਮੱਖਣ ਰਾਮ ਹੈਗਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ, ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ, ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਇਹ ਅ, ਨਹੀਂ, ਇਹਨੂੰ ਜਿਹੜਾ ਹੈਗਾ ਅ, ਆਪਣੀ ਦੂਜੀ ਤੋਂ ਅ, ਅਲੱਗ ਜਗ੍ਹਾ ਤੋਂ ਫੜਿਆ ਗਿਆ, ਬਾਹਰ ਤੋਂ ਭੱਜ ਗਿਆ ਸੀ, ਇਹ ਫਰਾਰ ਹੋ ਗਿਆ ਸੀ, ਮੌਕਾ ਤੇ ਨਹੀਂ ਸੀਗਾ।
ਸਰ, ਦੋਸ਼ੀ ਨੂੰ ਪਿੰਡੋਂ ਹੀ ਫੜਿਆ?
ਔਰ ਇਹ ਮਹਿਕਮਾ ਅ, ਨਹਿਰੀ ਵਿਭਾਗ ਦੇ ਵਿੱਚ ਕਲਾਸ ਚਾਰ ਦੀ ਨੌਕਰੀ ਕਰਦਾ ਹੈ। ਇਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਮੈਂ ਪਹਿਲਾਂ ਜਦੋਂ ਦੱਸਿਆ, ਉਹ ਪਹਿਲਾਂ ਵੀ ਦਰਜ ਹੈਗੇ।
ਕੋਈ ਸਜ਼ਾ ਹੋਈ?
ਹਜੇ ਉਹ ਮੁਕੱਦਮੇ ਅੰਡਰ ਟ੍ਰਾਇਲ ਹੈਗੇ ਆ ਕੋਰਟ ਦੇ ਵਿੱਚ।
ਸਰ, ਇਹ ਨੌਕਰੀ ਕਰਦਾ ਸੀ ਜਾਂ ਉੱਥੋਂ ਕਰਦਾ ਹੈ?
ਅ, ਨੌਕਰੀ ਕਰਦਾ ਹੈ। ਹਾਂਜੀ, ਹਲੇ ਨੌਕਰੀ ਕਰਦਾ ਹੈ। ਇਹਦਾ ਇੱਕ ਦਿਨ ਦਾ ਰਿਮਾਂਡ ਮਿਲਿਆ ਜੀ ਸਾਨੂੰ।